ਸੋ ਬਾਰਿਸ਼ ਨੇ ਦਸਤਕ ਦੇ ਦਿੱਤੀ ਹੈ। ਪੰਜਾਬ 'ਚ ਸਵੇਰ ਤੋਂ ਹੀ ਤੇਜ਼ ਬਾਰਿਸ਼ ਹੋ ਰਹੀ ਹੈ। ਮੌਸਮ ਵਿਭਾਗ ਨੇ ਦੱਸਿਆ ਕਿ ਪੰਜਾਬ 'ਚ ਮੌਨਸੂਨ ਦੀ ਦਸਤਕ ਹੋ ਚੁੱਕੀ ਹੈ ਤੇ ਹੁਣ ਜੋ ਬਾਰਿਸ਼ਾਂ ਹੋ ਰਹੀਆਂ ਨੇ, ਉਹ ਮੌਨਸੂਨ ਦੀ ਹੀ ਬਾਰਿਸ਼ ਹੈ। ਇਸੇ ਦੇ ਮੱਦੇਨਜ਼ਰ ਤੱਕ ਅਲਰਟ ਜਾਰੀ ਕੀਤਾ ਗਿਆ ਹੈ।
ਛੇ ਜੁਲਾਈ।
ਸੋ ਲਗਾਤਾਰ ਬਾਰਿਸ਼ ਦਾ ਅਲਰਟ ਹੈ ਜੋ ਦਿੱਤਾ ਗਿਆ ਹੈ। ਸੋ ਅ, ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦਾ ਕੀ ਹੈ ਕਹਿਣਾ, ਆਓ ਸੁਣਦੇ ਹਾਂ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅ, ਜੀ ਅਸੀਂ ਦੇਖ ਰਹੇ ਹਾਂ ਕਿ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਉਹ ਚੱਲ ਰਹੀ ਹੈਗੀ ਹੈ ਔਰ ਤੀਹ ਜੂਨ ਤੱਕ ਜਿਹੜਾ ਮੌਨਸੂਨ ਪੰਜਾਬ ਦੇ ਕੁਝ ਨਰਥਨ ਨਰਦਰਨ ਡਿਸਟ੍ਰਿਕਟਸ ਔਰ ਕੁਝ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਆਲਰੇਡੀ ਉਹਦੀ ਔਨਸੈਟ ਜਿਹੜੀ ਹੋ ਚੁੱਕੀ ਹੈ। ਸੋ ਉਹਦੇ ਕਰਕੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਲੁਧਿਆਣਾ ਦੇ ਵਿੱਚ ਵੀ ਇਸੇ ਤਰ੍ਹਾਂ ਬਾਰਿਸ਼ ਅੱਜ ਆਬਜ਼ਰਵ ਕੀਤੀ ਜਾ ਰਹੀ ਹੈ ਔਰ ਇਹਦੇ ਨਾਲ ਡੇ ਟਾਈਮ ਟੈਂਪਰੇਚਰ ਦੇ ਵਿੱਚ ਵੀ ਗਿਰਾਵਟ ਆ ਸਕਦੀ ਹੈ। ਜਿਵੇਂ ਕੱਲ੍ਹ ਦਾ ਡੇ ਟਾਈਮ ਟੈਂਪਰੇਚਰ ਵੀ ਪੈਂਤੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਕੱਲ੍ਹ ਦਾ ਨਾਰਮਲ ਡੇ ਟਾਈਮ ਟੈਂਪਰੇਚਰ ਪੈਂਤੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਲਗਭਗ ਪੁਆਇੰਟ ਤਿੰਨ ਡਿਗਰੀ ਸੈਂਟੀਗ੍ਰੇਡ ਜਿਹੜਾ ਹੈ ਨਾਰਮਲ ਤੋਂ ਨੀਚੇ ਰਿਕਾਰਡ ਕੀਤਾ ਗਿਆ। ਇਸੇ ਤਰ੍ਹਾਂ ਅੱਜ ਦਾ ਮਿਨੀਮਮ ਟੈਂਪਰੇਚਰ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਮਿਨੀਮਮ ਟੈਂਪਰੇਚਰ ਛੱਬੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਸੀ। ਸੋ ਇਹ ਨਾਰਮਲ ਤੋਂ ਜਿਹੜਾ ਛੇ ਡਿਗਰੀ ਤੋਂ ਵੀ ਉੱਪਰ ਰਿਕਾਰਡ ਕੀਤਾ ਗਿਆ। ਔਰ ਜੇ ਅਸੀਂ ਪਿਛਲੇ ਸਾਲਾਂ ਦਾ ਡੇਟਾ ਦੇਖੀਏ ਤਾਂ ਅੱਜ ਦਾ ਮਿਨੀਮਮ ਟੈਂਪਰੇਚਰ ਉੱਨੀ ਸੌ ਸੱਤਰ ਤੋਂ ਲੈ ਕੇ ਜਿਹੜਾ second highest minimum temperature record ਕੀਤਾ ਗਿਆ। ਇਹਦੇ ਤੋਂ ਪਹਿਲਾਂ ਤੀਹ ਪੁਆਇੰਟ ਨੌ ਡਿਗਰੀ ਸੈਂਟੀਗ੍ਰੇਡ ਉੱਨੀ ਸੌ ਬਿਆਸੀ ਦੇ ਵਿੱਚ ਇੱਕ ਜੁਲਾਈ ਨੂੰ ਆਬਜ਼ਰਵ ਕੀਤਾ ਗਿਆ ਸੀ ਔਰ ਉਹਦੇ ਤੋਂ ਬਾਅਦ ਜਿਹੜਾ ਦੋ ਹਜ਼ਾਰ ਇੱਕੀ ਦੇ ਵਿੱਚ ਵੀ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਸੀ ਔਰ ਅੱਜ ਫੇਰ ਤੀਹ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਦੋਂ ਕਿ ਅੱਜ ਦਾ ਨਾਰਮਲ ਛੱਬੀ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਹੈ।
ਮੈਮ, ਜਿੱਦਾਂ ਵਾਈਡ ਸਪਰੈਡ ਬਾਰਿਸ਼ ਹੋ ਰਹੀ ਹੈ ਲਗਾਤਾਰ, ਤਾਂ ਕਹਿ ਸਕਦੇ ਹਾਂ ਕਿ ਮੌਨਸੂਨ ਦੀ ਜਿਹੜੀ ਹੈ ਉਹ ਦਸਤਕ ਪੰਜਾਬ ਦੇ ਵਿੱਚ ਹੋ ਚੁੱਕੀ ਹੈ, ਸ਼ੁਰੂਆਤ ਹੋ ਚੁੱਕੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕਦੋਂ ਤੱਕ ਇਹ ਹੋਰ ਬਾਰਿਸ਼ ਪੈਣ ਦੀ ਸੰਭਾਵਨਾ ਹੈਗੀ ਹੈ, ਇਸ ਦਾ ਕਰਨਾ?
ਜੀ, ਜਿਵੇਂ ਮੈਂ ਆਲਰੇਡੀ ਦੱਸਿਆ ਕਿ ਪੰਜਾਬ ਦੇ ਜਿਹੜੇ ਨਰਦਰਨ ਡਿਸਟ੍ਰਿਕਟਸ ਔਰ ਨਾਰਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਆਲਰੇਡੀ ਮੌਨਸੂਨ ਦਾ ਔਨਸੈਟ ਹੋ ਚੁੱਕਿਆ, ਸੋ ਉਹਦੇ ਕਰਕੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਉਹਦੀ ਪ੍ਰੋਗਰੈਸ ਹੁਣ ਜਿਵੇਂ ਜਿਵੇਂ ਅੱਗੇ ਹੋ ਰਹੀ ਹੈ ਤਾਂ ਬਾਕੀ ਸਾਰੇ ਲੋਕੇਸ਼ਨਸ 'ਤੇ ਵੀ ਬਾਰਿਸ਼ ਹੋ ਰਹੀ ਹੈ। ਲੁਧਿਆਣਾ ਦੇ ਵਿੱਚ ਵੀ ਅੱਜ ਬਾਰਿਸ਼ ਆਬਜ਼ਰਵ ਕੀਤੀ ਜਾ ਰਹੀ ਹੈ ਔਰ ਆਉਣ ਵਾਲੇ ਜਿਹੜੇ ਪੰਜ ਛੇ ਦਿਨ ਨੇ ਉਹਨਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਕਾਫੀ ਥਾਵਾਂ 'ਤੇ ਜਿਹੜੀ ਬਾਰਿਸ਼ ਹੋਣ ਦੇ ਆਸਾਰ ਨੇ।
ਤੇ ਮੈਮ, ਜੇਕਰ ਨੋਰਮਲ ਬਾਰਿਸ਼ ਦੀ ਗੱਲ ਕੀਤੀ ਜਾਵੇ ਜੁਲਾਈ ਮਹੀਨੇ 'ਚ, ਤਾਂ ਆਮ ਤੌਰ 'ਤੇ ਕਿੰਨੇ ਕੁ ਐਮ ਐਮ ਬਾਰਿਸ਼ ਹੁੰਦੀ ਹੈ? ਤੇ ਲੱਗਦਾ ਵੀ ਜੂਨ ਮਹੀਨੇ 'ਚ ਐਤਕੀ ਘੱਟ ਰਹੀ ਹੈ ਤੇ ਪਰ ਜੁਲਾਈ 'ਚ ਜਿਹੜੀ ਭਰਪਾਈ ਹੈ ਪੂਰੀ ਹੋ ਜਾਏਗੀ ਕਿਤੇ ਨਾ ਕਿਤੇ?
ਬਿਲਕੁਲ ਜੀ, ਜਿਹੜੀ ਜੂਨ ਦੀ ਨਾਰਮਲ ਬਾਰਿਸ਼ ਬਿਆਸੀ ਪੁਆਇੰਟ ਅੱਠ ਮਿਲੀਮੀਟਰ ਹੈ, ਪਰ ਇਸ ਵਾਰੀ ਜਿਹੜੀ ਅਠਤਾਲੀ ਪੁਆਇੰਟ ਛੇ ਮਿਲੀਮੀਟਰ ਜੂਨ ਦੇ ਵਿੱਚ ਆਬਜ਼ਰਵ ਕੀਤੀ ਗਈ ਹੈ, ਜਿਹੜੀ ਕਿ ਨਾਰਮਲ ਤੋਂ ਨੀਚੇ ਰਿਕਾਰਡ ਕੀਤੀ ਗਈ ਹੈ। ਔਰ ਜੁਲਾਈ ਦੀ ਜਿਹੜੀ ਨਾਰਮਲ ਬਾਰਿਸ਼ ਦੋ ਸੌ ਵੀਹ ਪੁਆਇੰਟ ਚਾਰ ਮਿਲੀਮੀਟਰ ਹੈ। ਸੋ ਇਹੀ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਅੱਛੀ ਬਾਰਿਸ਼ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋਣ ਵਾਲੀ ਹੈ। ਆਉਣ ਵਾਲੇ ਚਾਰ ਪੰਜ ਦਿਨ ਹਲੇ ਲਗਾਤਾਰ ਜਿਹੜੀ ਬਾਰਿਸ਼ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ।
ਮੈਮ, ਜਿਵੇਂ ਕਿ ਲਗਾਤਾਰ ਜਿਹੜਾ ਪੈਡੀ ਸੀਜ਼ਨ ਚੱਲ ਰਿਹਾ ਹੈਗਾ, ਕਿਸਾਨ ਝੋਨਾ ਜਿਹੜਾ ਲਾ ਰਹੇ ਨੇ, ਤਾਂ ਲੱਗਦਾ ਵੀ ਬਾਰਿਸ਼ ਦੀ ਵੀ, ਪਾਣੀ ਦੀ ਵੀ ਜਿਹੜੀ ਭਰਪੂਰ ਲੋੜ ਪੂਰੀ ਹੈਗੀ, ਕਿਉਂਕਿ ਧਰਤੀ ਤੋਂ ਕਿਸਾਨਾਂ ਨੂੰ ਫਿਰ ਲੋੜ ਪੈਂਦੀ ਪਾਣੀ ਕੱਢਣ ਦੀ ਇਸ ਨਾਲ?
ਬਿਲਕੁਲ ਜੀ, ਕਿਉਂਕਿ ਪੈਡੀ ਸੀਜ਼ਨ ਚੱਲ ਰਿਹਾ ਔਰ ਪੈਡੀ ਨੂੰ ਕਾਫੀ ਲੋੜ ਹੁੰਦੀ ਹੈ ਪਾਣੀ ਦੀ, ਔਰ ਜਦੋਂ ਬਾਰਿਸ਼ ਨਹੀਂ ਹੁੰਦੀ ਸਾਨੂੰ ਜਿਹੜੇ ਗਰਾਊਂਡ ਵਾਟਰ ਨੂੰ ਉਹਦੇ 'ਤੇ ਡਿਪੈਂਡ ਕਰਨਾ ਪੈਂਦਾ ਅਤੇ ਆਲਰੇਡੀ ਗਰਾਊਂਡ ਵਾਟਰ ਰਿਸੋਰਸਿਸ ਕਾਫੀ ਪ੍ਰੈਸ਼ਰ 'ਚ ਨੇ। ਸੋ ਇਸ ਤਰ੍ਹਾਂ ਜੇ ਅੱਛੀ ਬਾਰਿਸ਼ ਹੁੰਦੀ ਹੈ ਤਾਂ ਬਿਲਕੁਲ ਇਹ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਨੂੰ ਵੀ ਪੂਰੀ ਕਰ ਸਕਦੀ ਹੈ ਔਰ ਇਹਦੇ ਨਾਲ ਜਿਹੜਾ ਗਰਾਊਂਡ ਵਾਟਰ ਰਿਸੋਰਸਿਸ 'ਤੇ ਪ੍ਰੈਸ਼ਰ ਜਿਹੜਾ ਪੈ ਰਿਹਾ, ਉਹਦੇ ਵਿੱਚ ਵੀ ਹੈਲਪ ਹੋ ਸਕਦੀ ਹੈ।
ਮੈਮ, ਔਰੇਂਜ ਅਲਰਟ ਕਦੋਂ ਤੱਕ ਹੈ ਤੇ ਯੈਲੋ, ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਜੀ, ਕਿਉਂਕਿ ਆਉਣ ਵਾਲੇ ਚਾਰ ਪੰਜ ਦਿਨ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਜਾਂ ਲਾਈਟਨਿੰਗ ਜਾਂ ਥੰਡਰ ਸਟਾਰਮਸ ਹੋਣ ਦੇ ਚਾਂਸਸ ਨੇ ਔਰ ਇਹਦੇ ਕਰਕੇ ਅੱਜ ਔਰ ਕੱਲ੍ਹ ਇੱਕ ਔਰ ਦੋ ਤਰੀਕ ਨੂੰ ਆਈਐਮਡੀ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਔਰ ਉਹਦੇ ਤੋਂ ਬਾਅਦ ਜਿਹੜਾ ਛੇ ਤਰੀਕ ਤੇ ਤੱਕ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਮੈਮ, ਲੱਗਦਾ ਜਲ ਭਰਾਵ ਨੂੰ ਲੈ ਕੇ ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਅਪੀਲ ਜਾਂ ਕੋਈ ਹੜ੍ਹ ਵਰਗੇ ਹਾਲਾਤ, ਜਿਵੇਂ ਕਿ ਪਾਣੀ ਛੱਡਿਆ ਜਾ ਰਿਹਾ?
ਜੀ, ਫਾਰਮਰਸ ਨੂੰ ਇਹੀ ਅਸੀਂ ਸਲਾਹ ਦੇ ਸਕਦੇ ਹਾਂ, ਦੱਸ ਸਕਦੇ ਹਾਂ ਕਿ ਆਉਣ ਵਾਲੇ ਜਿਹੜੇ ਚਾਰ ਪੰਜ ਦਿਨ ਨੇ, ਉਹਨਾਂ ਦੇ ਵਿੱਚ ਲਗਾਤਾਰ ਬਾਰਿਸ਼ ਹੋਣ ਦੇ ਚਾਂਸਸ ਨੇ। ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ। ਸੋ ਅਸੀਂ ਇਹੀ ਜਿਹੜਾ ਐਕਸਪੈਕਟ ਕਰ ਰਹੇ ਹਾਂ ਕਿ ਜਿਹੜੀ ਝੋਨੇ ਦੀ ਪਾਣੀ ਦੀ ਲੋੜ ਹੈ, ਬਾਰਿਸ਼ ਤੋਂ ਹੀ ਪੂਰੀ ਹੋ ਸਕਦੀ ਹੈ। ਸੋ ਉਹਨਾਂ ਨੂੰ ਇਰੀਗੇਸ਼ਨ ਦੀ ਇਹਨਾਂ ਦਿਨਾਂ ਦੇ ਵਿੱਚ ਲੋੜ ਨਹੀਂ ਪਵੇਗੀ।
ਮੈਮ, ਜਿਹੜੇ ਨੀਵੇਂ ਇਲਾਕੇ ਉਹਨਾਂ ਨੂੰ ਕੀ ਅਪੀਲ ਹੈ? ਜਿਵੇਂ ਬਾਰਿਸ਼ਾਂ ਦਾ ਮੌਸਮ ਹੈ, ਨੀਵੇਂ ਇਲਾਕੇ ਹੈ।
ਉਹਨਾਂ ਨੂੰ ਵੀ ਸਾਰਿਆਂ ਨੂੰ ਅਸੀਂ ਇਹੀ ਦੱਸ ਸਕਦੇ ਹਾਂ ਜੀ, ਆਉਣ ਵਾਲੇ ਚਾਰ ਪੰਜ ਦਿਨ ਜਿਹੜੀ ਬਾਰਿਸ਼ ਲਗਾਤਾਰ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਹੋ ਸਕਦੀ ਹੈ ਔਰ ਉਹਨਾਂ ਨੂੰ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ, ਜਿਹੜੇ ਉਹਨਾਂ ਨੂੰ ਪ੍ਰਬੰਧ ਪਹਿਲਾਂ ਹੀ ਆਪਣੇ ਕਰ ਲੈਣੇ ਚਾਹੀਦੇ ਨੇ, ਕਿਉਂਕਿ ਬਾਰਿਸ਼ ਚਾਰ ਪੰਜ ਦਿਨ ਜ਼ਰੂਰ ਕੰਟੀਨਿਊ ਰਹਿ ਸਕਦੀ ਹੈ।